ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ ਤੁਹਾਡਾ ਸੱਤਾ ਸਨੋਰੀਆ ਲੈ ਕੇ ਵੀਡੀਓ ਹਾਜ਼ਰ ਹੋਇਆ ਸਾਧਾਰਨ। ਸੰਗੀਤ ਦੇ ਵਿੱਚ ਸਾਧਾਰਨ ਦਾ ਇੱਕ ਅਰਥ ਹੈ, ਜਦੋਂ ਕੋਈ ਸਵਰ ਆਪਣੀ ਥਾਂ ਤੋਂ ਥੋੜਾ ਚੜ੍ਹ ਜਾਵੇ ਤੇ ਬਟ ਅਗਲੇ ਸਵਰ ਦੀ ਸ਼ਰੂਤੀ ਤੱਕ ਨਾ ਪਹੁੰਚਿਆ ਹੋਵੇ। ਜਿਵੇਂ 22 ਸ਼ਰੂਤੀਆਂ ਨੇ, ਮੰਨ ਲਓ ਤੀਜੀ ਸ਼ਰੂਤੀ ਤੇ ਇੱਕ ਸਵਰ ਹੈ ਤੇ ਦੂਜਾ ਸਵਰ ਹੈ ਪੰਜਵੀਂ ਤੇ। ਜਦੋਂ ਉਸ ਨੂੰ ਤੀਜੀ ਤੋਂ ਚੌਥੀ ਤੇ ਲੈ ਜਾਈਏ ਤਾਂ ਆਪਣੀ ਜਗ੍ਹਾ ਤੋਂ ਤਾਂ ਹਿੱਲ ਗਿਆ, ਬਟ ਅੱਗੇ ਤੱਕ ਨਹੀਂ ਪਹੁੰਚ ਸਕਿਆ। ਤੋ ਇਹੋ ਜਿਹੀ ਅਵਸਥਾ ਨੂੰ ਕਹਾਂਗੇ ਸਧਾਰਨ, ਕਿਉਂਕਿ ਉਹ ਨਾ ਤਾਂ ਆਪਣੇ ਸਥਾਨ ਤੇ ਰਿਹਾ ਤੇ ਨਾ ਹੀ ਅਗਲੇ ਸਵਰ ਤੱਕ ਪਹੁੰਚਿਆ। ਜਦੋਂ ਗਾ ਨੂੰ ਆਪਣੀ ਥਾਂ ਤੋਂ ਦੋ ਸ਼ਰੂਤੀਆਂ ਚੜ੍ਹਾ ਦਈਏ ਤੇ ਇਸ ਨੂੰ ਕਹਾਂਗੇ ਅੰਤਰ ਗੰਧਾਰ। ਅੰਤਰ ਗੰਧਾਰ। ਜਦੋਂ ਨੀ ਨੂੰ ਆਪਣੀ ਥਾਂ ਤੋਂ ਦੋ ਸ਼ਰੂਤੀਆਂ ਚੜ੍ਹਾ ਦਈਏ ਤਾਂ ਉਹਨੂੰ ਕਹਾਂਗੇ ਕਾਕਲੀ ਨਿਸ਼ਾਦ। ਕਈ ਵਾਰੀ ਤੁਹਾਨੂੰ ਇਹ ਕੁਐਸਚਨ ਆ ਜਾਂਦਾ ਕਿ ਕਾਕਲੀ ਨਿਸ਼ਾਦ ਕੀ ਆ। ਸੋ ਇਹ ਦੁਬਾਰਾ ਰਿਪੀਟ ਕਰਦਾ, ਕਾਕਲੀ ਨਿਸ਼ਾਦ। ਕਾਕਲੀ ਨਿਸ਼ਾਦ, ਜਦੋਂ ਨੀ ਨੂੰ ਦੋ ਸ਼ਰੂਤੀਆਂ ਆਪਣੇ ਥਾਂ ਤੋਂ ਉੱਚਾ ਕਰ ਦਈਏ ਤੇ ਉਹਨੂੰ ਕਹਾਂਗੇ ਕਾਕਲੀ ਨਿਸ਼ਾਦ। ਜਦੋਂ ਨੀ ਨੂੰ ਆਪਣੀ ਥਾਂ ਤੋਂ ਇੱਕ ਸ਼ਰੂਤੀ ਚੜ੍ਹਾ ਦਈਏ ਤੇ ਉਹਨੂੰ ਕਹਾਂਗੇ ਕੌਸ਼ਿਕ ਨਿਸ਼ਾਦ। ਕੌਸ਼ਿਕ ਨਿਸ਼ਾਦ। ਜਦੋਂ ਸ਼ਰੂਤੀ ਉਤਾਰ ਦਈਏ, ਜਿਵੇਂ ਸਾ ਹੈ, ਸਾ ਮੰਨ ਲਓ ਤੁਸੀਂ ਚੌਥੀ ਸ਼ਰੂਤੀ ਤੇ ਮੰਨ ਲਓ, ਚਾਹੇ ਪਹਿਲੀ ਤੇ ਮੰਨ ਲਓ, ਜਦੋਂ ਉਸ ਨੂੰ ਇੱਕ ਸ਼ਰੂਤੀ ਨੀਚੇ ਕਰ ਦਾਂਗੇ, ਚੌਥੀ ਤੋਂ ਤੀਜੀ ਤੇ ਲੈ ਆਵਾਂਗੇ, ਤੇ ਫਿਰ ਉਹਨੂੰ ਕਹਾਂਗੇ ਚਯੁਤ ਸ਼ੜਜ। ਇਸ ਤਰ੍ਹਾਂ ਹੀ ਜੇ ਗਾ ਨੂੰ ਇੱਕ ਸ਼ਰੂਤੀ ਚੜ੍ਹਾ ਦਈਏ ਤਾਂ ਉਹਨੂੰ ਕਹਾਂਗੇ ਸਧਾਰਨ ਗੰਧਾਰ। ਮਾ ਨੂੰ ਜਦੋਂ ਇੱਕ ਸ਼ਰੂਤੀ ਉਤਾਰ ਦਈਏ ਤਾਂ ਉਹਨੂੰ ਕਹਾਂਗੇ ਚਯੁਤ ਮੱਧਿਅਮ। ਤਾਂ ਸਿੱਧੀ ਜਿਹੀ ਗੱਲ ਹੈ, ਪੰਡਤ ਸ਼ਾਰਦ ਦੇਵ ਜੀ ਨੇ ਲਿਖਿਆ ਕਿ ਜਦੋਂ ਸ਼ਰੂਤੀ ਨੂੰ ਆਪਾਂ ਇੱਕ ਉਤਾਰ ਦਾਂਗੇ ਤਾਂ ਇਹਨੂੰ ਕਹਾਂਗੇ ਚਯੁਤ ਸ਼ੜਜ, ਚਯੁਤ ਮੱਧਿਅਮ ਆਦਿਕ। ਜਦੋਂ ਇੱਕ ਸ਼ਰੂਤੀ ਚੜ੍ਹਾ ਦਾਂਗੇ, ਉਹਨੂੰ ਕਹਾਂਗੇ ਕੋਸ਼ਿਕਾ। ਜਦੋਂ ਦੋ ਸ਼ਰੂਤੀਆਂ ਚੜ੍ਹਾ ਦਾਂਗੇ, ਉਦੋਂ ਕਹਾਂਗੇ ਕਾਕਲੀ। ਸੋ ਤੁਹਾਨੂੰ ਇਹ ਸਮਝ ਆ ਗਿਆ ਹੋਏਗਾ, ਚਯੁਤ ਸਧਾਰਨ, ਕੌਸ਼ਿਕ ਸਧਾਰਨ ਤੇ ਕਾਕਲੀ ਸਧਾਰਨ। ਇਹਨਾਂ ਨੂੰ ਅਸੀਂ ਕਰਮਵਾਰ ਜੇ ਲਿਖਣਾ ਹੋਵੇ ਤਾਂ ਇਸ ਤਰ੍ਹਾਂ ਲਿਖ ਦਾਂਗੇ, ਅੰਤਰ ਸਾਧਾਰਨ, ਕੌਸ਼ਿਕ ਸਾਧਾਰਨ, ਕਾਕਲੀ ਸਾਧਾਰਨ, ਕਾਕਲੀ ਸਧਾਰਨ। ਸੋ ਇਹ ਸੀਗਾ ਸਾਧਾਰਨ, ਸੰਗੀਤ ਦੇ ਵਿੱਚ ਸਧਾਰਨ ਕੀ ਚੀਜ਼ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਗੱਲ ਕਲੀਅਰ ਹੋ ਗਈ ਹੋਏਗੀ। ਹੁਣ ਦਿਓ ਮੈਨੂੰ ਆਗਿਆ, ਨੈਕਸਟ ਵੀਡੀਓ ਬਹੁਤ ਜਲਦ ਲੈ ਕੇ ਨਵੇਂ ਟੌਪਿਕ ਤੇ ਹਾਜ਼ਰ ਹੋਵਾਂਗਾ। ਮੈਂ ਤੁਹਾਡਾ satta sanauria।